ਬੀਤੀ ਦੇਰ ਰਾਤ ਬਠਿੰਡਾ ਬਾਦਲ ਰੋਡ ਤੇ ਦੋ ਕਾਰਾਂ ਦੀ ਹੋਈ ਭਿਆਨਕ ਟੱਕਰ, ਇੱਕ ਨੌਜਵਾਨ ਦੀ ਹੋਈ ਮੌਤ। ਦੱਸ ਦਈਏ ਕਿ ਬਠਿੰਡਾ-ਬਾਦਲ ਰੋਡ ਤੇ ਪੈਂਦੇ ਪਿੰਡ ਘੁੱਦਾ ਅਤੇ ਆਨੰਦਗੜ੍ਹ ਦੇ ਵਿਚਕਾਰ ਬੀਤੀ ਦੇਰ ਰਾਤ ਦੋ ਕਾਰਾਂ ਦੀ ਭਿਆਨਕ ਟੱਕਰ ਹੋ ਗਈ, ਜਿਸ ਕਾਰਨ ਇੱਕ ਕਾਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਦੋਨੇ ਕਾਰਾਂ ਬਠਿੰਡਾ ਤੋਂ ਪਿੰਡ ਬਾਦਲ ਵਾਲੀ ਸਾਈਡ ਜਾ ਰਹੀਆਂ ਸਨ, ਤਾਂ ਜਦ ਇਹ ਪਿੰਡ ਘੁੱਦਾ ਤੋਂ ਆਨੰਦਗੜ੍ਹ ਦੇ ਵਿਚਕਾਰ ਪਹੁੰਚੀਆਂ ਤਾਂ ਇਹਨਾਂ ਦੀ ਟੱਕਰ ਹੋ ਗਈ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਕੀ ਕਿਹਾ ਹੈ ਥਾਣਾ ਆਨੰਦਗੜ੍ਹ ਦੇ ਮੁਖੀ ਅਤੇ ਪ੍ਰਤੱਖਦਰਸ਼ੀਆਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਜੀ ਅ, ਬਠਿੰਡਾ ਬਾਦਲ ਰੋਡ ਤੇ ਪਿੰਡ ਘੁੱਦਾ ਤੋਂ ਆਨੰਦਗੜ੍ਹ ਦੇ ਵਿਚਕਾਰ ਹੋਇਆ ਜੀ। ਦੋ ਗੱਡੀਆਂ ਸੀ, ਦੋਨੇ ਗੱਡੀਆਂ ਬਠਿੰਡਾ ਤੋਂ ਅ, ਆਪਣੇ ਬਾਦਲ ਵਾਲੀ ਸਾਈਡ ਨੂੰ ਜਾ ਰਹੀਆਂ ਸੀ ਤੇ ਇਹਦੇ ਐਕਸੀਡੈਂਟਾਂ ਦੇ ਕਾਰਨਾਂ ਦਾ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਰਾਤ ਮੀਂਹ ਕਾਰਨ ਇਹ ਸੜਕ ਦੇ ਉੱਤੇ ਪਾਣੀ ਵੀ ਖੜਾ ਸੀਗਾ। ਤੇ ਜੋ ਓਪਟਰਾ ਗੱਡੀ ਹੈ, ਉਹਦੇ ਵਿੱਚ ਸਵਾਰ ਪਿੰਡ ਜੰਗੀ ਰਾਣੇ ਤੋਂ ਸੀਗੇ ਤੇ ਜੋ ਵਰਨਾ ਗੱਡੀ, ਉਹਦੇ ਵਿੱਚ ਦੋ ਵ- ਵਿਅਕਤੀ ਸਵਾਰ ਸੀਗੇ, ਜਿਨ੍ਹਾਂ ਦਾ ਨਾਮ ਰਾਜਵੀਰ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਅਬਲਖਰਾਣਾ ਤੇ ਸੋਨੀ ਪੁੱਤਰ ਜਗਵੰਤ ਸਿੰਘ ਵਾਸੀ ਅਬਲਖਰਾਣਾ ਸੀਗੇ। ਤੇ ਇਹ ਜ਼ਬਰਦਸਤ ਟੱਕਰ ਹੋਈ ਹੈ। ਲ- ਵਰਨਾ ਗੱਡੀ ਘੱਟੋ ਘੱਟ ਵੀਹ ਕ- ਮੀਟਰ ਦੇ ਨੇੜ ਅ, ਮਤਲਬ ਉਲਟਦੀ ਫਿਰਦੀ ਅ, ਜਾ ਕੇ ਸਿੱਧੀ ਹੋਈ ਹੈ, ਜਿਸ ਤੋਂ ਅਸੀਂ ਪਹੁ- ਪਹੁੰਚਣ ਤੋਂ ਬਾਅਦ ਤੋਂ ਪਤਾ ਲੱਗਿਆ ਕਿ ਵਰਨਾ ਵਿੱਚ ਸਵਾਰ ਰਾਜਵੀਰ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਅਬਲਖਰਾਣਾ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਸੋਨੀ ਅਮ, ਪੁੱਤਰ ਜਗਵੰਤ ਸਿੰਘ ਵਾਸੀ ਅਬਲਖਰਾਣਾ, ਉਮਰ ਲਗਭਗ ਤਕਰੀਬਨ ਸੰਤਾਲੀ ਅਠਤਾਲੀ ਸਾਲ, ਉਹ ਮ- ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਬਠਿੰਡੇ ਦਾਖਲ ਹੈ।
ਰਾਤ ਦੇਰ ਰਾਤ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਘੁੱਦਾ ਤੋਂ ਜੋ ਆਨੰਦਗੜ੍ਹ ਰੋਡ ਤੇ ਆਉਂਦੇ ਬਾਦਲ ਰੋਡ ਤੇ, ਉੱਥੇ ਦੋ ਕਾਰਾਂ ਦਾ ਐਕਸੀਡੈਂਟ ਹੋਇਆ, ਇੱਕ ਕਰੂਜ਼ ਗੱਡੀ, ਇੱਕ ਵਰਨਾ ਗੱਡੀ ਹੈ। ਤੇ ਅ, ਸਾਡੇ ਥਾਣੇ ਤੋਂ ਵੀ ਇਹ ਨਜ਼ਦੀਕ ਹੀ ਪੈਂਦਾ ਜਿੱਥੇ ਐਕਸੀਡੈਂਟ ਹੋਇਆ। ਪਰ ਸਾਡੀ ਪੁਲਿਸ ਪਾਰਟੀ ਨੇ ਤੁਰੰਤ ਜਾ ਕੇ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਦਾਖਲ ਸਿਵਲ ਹਸਪਤਾਲ ਘੁੱਦਾ ਕਰਵਾਇਆ, ਜਿੱਥੇ ਕਿ ਇੱਕ ਰਾਜਵੀਰ ਸਿੰਘ ਪੁੱਤਰ ਭੋਲਾ ਸਿੰਘ, ਉਮਰ ਕਰੀਬ ਪੰਤਾਲੀ ਸਾਲ, ਵਾਸੀ ਅਬੁਲ ਖਰਾਣਾ ਦੀ ਡੈਥ ਹੋ ਗਈ ਤੇ ਬਾਕੀ ਜਿਹੜੇ ਜ਼ਖਮੀ ਹੈ ਉਹਨਾਂ ਨੂੰ ਰੈਫਰ ਬਠਿੰਡੇ ਦਾ ਕਰਤਾ ਜੀ।
ਸਰ, ਇਹ ਕਿੱਥੋਂ ਆ ਰਹੀਆਂ ਸੀ ਦੋਨੇ ਕਾਰਾਂ?
ਦੋਨਾਂ ਕਾਰਾਂ ਬਠਿੰਡੇ ਸਾਈਡ ਤੋਂ ਆਉਂਦੀਆਂ ਦੱਸਦੇ ਆ। ਤੇ ਉੱਥੇ ਜਿਹੜਾ ਐਕਸੀਡੈਂਟ ਹੋਇਆ, ਇੱਕ ਕਾਰ ਤਾਂ ਡਿਵਾਈਡਰ ਤੇ ਚੜ੍ਹ ਗਈ ਸੀ, ਉਹ ਅਸੀਂ ਚਲੋ ਸਾਈਡ ਤੇ ਕਰਤੀ ਹੈ ਵੀ ਤਾਂ ਕਿ ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ। ਹੁਣ ਜੋ ਵੀ ਜਿਹੋ ਜਿਹੀ ਕਾਨੂੰਨੀ ਕਾਰਵਾਈ ਬਣਦੀ ਹੈ, ਜੋ ਵੀ ਬਿਆਨ ਸਾਨੂੰ ਲਿਖਾਉਣਗੇ ਤੇ ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਦੂਸਰੀ ਕਾਰ ਵਾਲੇ ਕਿੱਥੋਂ ਦੇ ਸੀਗੇ ਜੀ?
ਦੂਸਰੀ ਕਾਰ ਇੱਥੇ ਜੰਗੀ ਰਾਣਾ ਪਿੰਡਾਂ ਨਜ਼ਦੀਕ ਹੀ ਹੈ, ਉੱਥੋਂ ਦੇ ਸੀਗੇ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ।
ਉਹਨਾਂ ਦੇ ਕੋਈ ਸੱਟਾਂ ਵੱਜੀਆਂ ਜੀ?
ਉਹਨਾਂ ਦੇ ਵੀ ਹੈਗੀਆਂ ਨੇ ਸੱਟਾਂ ਜੀ, ਉਹ ਬਠਿੰਡੇ ਦਾਖਲ ਨੇ।
ਕੀ ਲੱਗ ਰਿਹਾ ਜੀ ਐਕਸੀਡੈਂਟ ਹੋਣ ਦਾ ਕਾਰਨ?
ਐਕਸੀਡੈਂਟ ਹੋਣ ਦਾ ਇੱਕ ਤਾਂ ਅ, ਮੀਂਹ ਜ਼ਿਆਦਾ ਪਿਆ ਹੋਇਆ ਸੀਗਾ ਤੇ ਮੀਂਹ ਕਾਫੀ ਪੈ ਰਿਹਾ ਸੀਗਾ, ਉਸ ਟਾਈਮ ਵੀ ਪੈ ਰਿਹਾ ਸੀਗਾ ਤੇ ਟ੍ਰੈਫਿਕ ਸਲੋ ਸੀਗਾ, ਚਲੋ ਵਿਜ਼ੀਬਿਲਟੀ ਦਾ ਹੋਣਾ। ਅ, ਬਾਕੀ ਜਿਹੜੇ ਵੀ ਜ਼ਖਮੀ ਹੈਗੇ ਨੇ ਉਹਨਾਂ ਤੋਂ ਪੁੱਛ ਪੜਤਾਲ ਕਰਕੇ ਪੂਰਾ ਸੀਨ ਕਲੀਅਰ ਕੀਤਾ ਜਾਊਗਾ ਐਕਸੀਡੈਂਟ ਹੋਇਆ ਕਿਵੇਂ।